ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਤੇ ਅੱਗੇ ਜਾ ਕੇ ਆਪਾਂ ਮਿਲਦੇ ਹਾਂ ਬੰਦਿਆਂ ਨੂੰ ਜਿਹੜੇ ਆਪਾਂ ਨੂੰ ਆ ਕੇ ਮਿਲਣਗੇ ਇੱਥੇ। ਇਕੱਠੇ ਚੱਲਾਂਗੇ ਆਪਾਂ ਨਵੇਂ ਸਫ਼ਰ ਤੇ। ਸ਼ਾਮ ਦੇ ਵੱਜ ਰਹੇ ਨੇ 5 ਤੇ ਹੁਣ ਆਪਾਂ ਚੱਲਾਂਗੇ ਆਪਣੇ ਹੋਰ ਯਾਤਰੀ ਸਾਥੀਆਂ ਕੋਲੇ। ਇੱਥੋਂ ਆਟੋ ਊਟੋ ਲੈਂਦੇ ਹਾਂ। ਮੈਂ ਪਹਿਲੀ ਵਾਰ ਆਇਆ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ, ਦੇਖਦੇ ਹਾਂ ਕਿੱਥੋਂ ਮਿਲਦਾ। ਇਹ ਟ੍ਰੇਨ 'ਚ ਆਇਆ ਆਪਾਂ ਧੂਰੀ ਤੋਂ, 11058 ਦਾ ਨੰਬਰ ਹੈ। ਚੇਨਈ ਸੈਂਟਰਲ ਤੋਂ ਚੱਲਦੀ ਹੈ, ਕਹਿੰਦੇ ਅੰਮ੍ਰਿਤਸਰ ਤੱਕ ਜਾਂਦੀ ਹੈ। ਬਹੁਤ ਲੰਬਾ ਸਫ਼ਰ ਹੈ ਇਹਦਾ ਤੇ ਤਕਰੀਬਨ 2 ਘੰਟੇ ਲੇਟ ਸੀਗੀ। ਇਹ ਸਕੂਟਰ ਮਾਰਕੀਟ ਲੱਗਦੀ ਹੈ ਮੈਨੂੰ ਕੋਈ। ਮੌਸਮ ਦਾ ਬੜਾ ਫਰਕ ਹੈ ਪਰ ਸਾਡੇ ਨਾਲ ਸੰਗਰੂਰ ਤੇ ਅੰਮ੍ਰਿਤਸਰ ਦਾ ਮੌਸਮ ਅੱਧੋ ਅੱਧ ਦਾ ਫਰਕ ਹੈ। ਆਪਣੇ ਵੱਲ ਤਾਂ ਧੂੰਆਂ ਹੀ ਧੂੰਆਂ ਹੋਇਆ ਪਿਆ ਇਹਦੇ ਨਾਲ। ਸਾਈਕਲ ਮਾਰਕੀਟ ਹੈ ਪੂਰੀ ਦੀ ਪੂਰੀ, ਸਾਈਕਲ ਹੀ ਸਾਈਕਲ ਨੇ ਇੱਥੇ। ਇਹ ਤੰਦੂਰ ਬਣਦੇ ਨੇ ਜੀ ਸਪੈਸ਼ਲ। ਲਓ ਜੀ, ਪਹੁੰਚ ਚੁੱਕੇ ਆਪਾਂ ਭੂਰੀ ਵਾਲਿਆਂ ਦੇ। ਇਹ ਹੈ ਜੀ ਭੂਰੀ ਵਾਲਿਆਂ ਦੀ ਸਰਾਂ ਤੇ ਸਾਰੀ ਸੰਗਤ ਪਹੁੰਚ ਚੁੱਕੀ ਹੈ ਆਪਣੇ ਨਾਲ। ਆਹ ਸਮਾਨ ਭੁੱਲ ਗਏ ਸੀ, ਨਾਲ ਹੀ ਲੈ ਗਏ ਸੀ ਇਹਨਾਂ ਦੀ ਗੱਡੀ ਵਾਲਾ, ਦੁਬਾਰੇ ਫੜਨ ਆਏ ਆ ਤੇ ਬਾਕੀ ਫਿਰ ਜਾ ਕੇ ਛਕਾਂਗੇ ਪ੍ਰਸ਼ਾਦਾ ਪਾਣੀ। ਲਓ ਜੀ, ਆਟੋ ਚਲਾ ਰਹੀ ਹੈ ਬੇਬੇ, ਦੇ ਨਾਲ ਹਿਸਾਬ ਨਹੀਂ ਹੋ ਰਿਹਾ ਸਾਡਾ, ਪੈਸੇ ਜ਼ਿਆਦਾ ਮੰਗ ਰਹੀ ਹੈ।
ਅੱਛਾ, ਕਿੰਨੇ ਤੋਂ ਕਿੰਨੇ?
ਆਪਾਂ ਸਵੇਰੇ 9 ਵਜੇ ਤੋਂ ਲੈ ਕੇ 4-5 ਵਜੇ ਤੱਕ ਵੀ।
ਹਾਂ,
ਅੱਜ 12 ਵਜੇ ਸ਼ੁਰੂ ਕੀਤਾ ਸੀ।
ਸਵੇਰੇ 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 ਛੱਡੇ ਹੋਏ ਸਾਨੂੰ ਬਾਗੇ ਬਾਰਡਰ ਜਾਣਾ ਸੀ।
ਲਓ ਜੀ, ਇਹਨਾਂ ਦਾ ਰੇਟ ਰੂਟ ਤਾਂ ਹੋ ਗਿਆ ਤੇ ਸਵੇਰ ਦੇ ਵੀ ਕਹਿ ਰਹੇ ਨੇ, ਕਹਿੰਦੇ ਸਾਨੂੰ ਛੱਡ ਕੇ ਆਉਣਗੇ।
ਸਾਈ ਬੁੱਕ ਕਰ ਲਈ।
ਸਾਈ ਬੁੱਕ ਕਰ ਲਈ ਇਹਨਾਂ ਨੇ। ਪਿੰਕ ਆਟੋ ਹੈ ਇਹਨਾਂ ਦਾ, ਆਂਟੀ ਦਾ।
ਕਿੰਨੇ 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 ਵੀਰ?
ਡੈਕੋਰੇਸ਼ਨ ਪੂਰੀ ਕੀਤੀ ਜਾ ਰਹੀ।
ਸ਼ਹਿਰ ਅੰਮ੍ਰਿਤਸਰ ਪਹੁੰਚ ਗਏ ਜੀ। ਵਲੌਗ ਨੂੰ ਚੱਲਦੇ ਦੇਖ ਲਓ, ਅੱਜ ਤੀਜਾ ਦਿਨ ਹੈ ਤੇ ਸ਼ਾਮ ਦੇ ਵੱਜ ਗਏ 8 ਤੇ ਅੰਮ੍ਰਿਤਸਰ ਪਹੁੰਚ ਗਏ ਆਪਾਂ।
ਆ ਇਹਨਾਂ ਦਾ ਕਰ ਲਓ ਹੁਣ।
ਤੇ
ਆਦਾ ਵਾ ਇਹ ਬੱਚੇ ਹੀ ਬੜੇ ਵਧੀਆ ਨੇ। ਆਪਾਂ ਅੱਛਾ ਅੱਗੇ ਜਾ, ਉਹ ਮੈਨੂੰ ਐ ਲੱਗਣ ਡਿਆ ਇੱਥੋਂ ਸਵਾਰੀ ਇੱਥੋਂ ਉੱਥੋਂ ਚੁੱਕੀ ਦੀ ਨਾ।
ਲਓ ਜੀ, ਸਵੇਰੇ ਜਾਣ ਦਾ ਸੌਦਾ ਸਾਡਾ ਤੈਅ ਹੋ ਚੁੱਕਿਆ ਹੈ।
ਬੜੇ ਜੀ ਬੜੇ ਬੜੇ ਵਧੀਆ ਸੁਭਾਅ ਦੇ ਆ ਇਹ।
ਹਸਮੁਖ ਸੁਭਾਅ ਹੈ ਆਂਟੀ ਦਾ, ਤੇ ਇਹਨਾਂ ਨਾਲ ਹੀ ਕਹਿੰਦੇ ਕੱਲ ਨੂੰ ਬਾਗੇ ਬਾਰਡਰ ਜਾਣਾ ਹੈ। ਪਰ ਆਹ ਬੰਦਾ ਕਹਿੰਦਾ
ਇਹ ਮੈਨੂੰ ਨਵੇਂ ਗਾਂਧੀ ਜੀ ਦੇ ਦਿਓ ਜੀ, ਇਹ ਪੁਰਾਣੇ ਗਾਂਧੀ ਨਹੀਂ।
ਇਹ ਪੁਰਾਣੇ ਨਹੀਂ, ਕੋਈ ਨਹੀਂ ਬੇਟਾ, ਆ ਲਓ ਲਓ ਜੀ ਨਵੇਂ ਗੱਲ।
ਹਾਂ ਹਾਂ, ਨਵੇਂ ਗਾਂਧੀ ਦੇ ਦਿਓ ਮੈਨੂੰ।
ਦੇਖੋ ਕੀ ਬਣਦਾ ਹੁਣ, ਸੌਦਾ ਬਣਦਾ ਸਾਡਾ ਨਾ। ਕਹਿੰਦੇ ਪਿੰਕ ਆਟੋ 'ਚ ਹੀ ਜਾਣਾ ਕੱਲ ਨੂੰ, ਅਸੀਂ ਬਾਅਦ 'ਚ ਥੋੜਾ ਜਿਹਾ ਖਰੀਦਦਾਰੀ ਕਰਕੇ ਜਾਵਾਂਗੇ।
ਕਹ ਮੁੱਲ ਤਾਂ ਉਨਾ ਹੀ ਹੈ।
ਤੇ ਇਹ ਕਹਿੰਦੇ ਸਾਡਾ ਨੰਬਰ ਲੈ ਲਓ। ਆਟੋ ਦੇਖੋ ਇਹਨਾਂ ਦਾ, ਇਹ ਲੇਡੀਜ਼ ਦੇ ਲਈ ਸਰਕਾਰ ਨੇ ਇਹਨਾਂ ਨੂੰ ਦਿੱਤੇ, ਡਰਾਈਵਿੰਗ ਸਿਖਾ ਕੇ ਇਹਨਾਂ ਨੂੰ ਆਟੋ ਚਲਾ ਰਹੀਆਂ ਨੇ ਲੇਡੀਜ਼। ਦੇਖਦੇ ਹਾਂ ਕੱਲ ਨੂੰ ਕਿਹਦੇ ਨਾਲ ਜਾਂਦੇ ਆ। ਇਹ ਹੈ ਜੀ ਬਾਬਾ ਭੂਰੀ ਵਾਲਿਆਂ ਦਾ ਡੇਰਾ। ਇਹ ਕਾਰ ਸੇਵਾ ਦਾ ਸੇਵਾ ਸੰਭਾਲਦੇ ਨੇ ਸਾਰੇ ਪੰਜਾਬ ਚ ਆਲ ਓਵਰ। ਤੇ ਇੱਥੇ ਅਸੀਂ ਪ੍ਰਸਾਦਾ ਪਾਣੀ ਹੁਣ ਛਕ ਲਿਆ ਤੇ ਸਵੇਰੇ ਅਸੀਂ ਉੱਠ ਕੇ ਜਾਵਾਂਗੇ ਬਾਰਡਰ ਵੱਲ ਨੂੰ। ਬਣੇ ਰਹੋ ਤੁਸੀਂ। ਇਹ ਸੀ ਅੱਜ ਦਾ ਬਲੌਗ।